Altyazı <laughs> M.K. <laughs> <laughs>

ਸਪਨੂ ਸਸ਼ੀਕਾਲ ਜੀ ਆਪ ਸਾਡੇ ਡਿਚ ਡਰੇਨ ਦਾ ਕੰਮ ਨੀ ਪੱਥਰ ਨਹੀਂ ਰੱਖਿਆ ਜੇ ਕੰਮ ਸ਼ੁਰੂ ਕਰਾਇਆ ਨਾਲ ਦੀ ਨਾਲ ਇਹ ਡਿਚ ਡਰੇਨ ਪਿਛਲੇ ਲੰਬੇ ਸਮੇਂ ਤੋਂ 35-40 ਸਾਲਾਂ ਤੋਂ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਸਿਰਦਰਦੀ ਸੀ ਇਹ ਸਾਰਾ ਗੰਦ ਇਹਦੇ ਚ ਹਮੇਸ਼ਾ ਜਮਾ ਰਹਿੰਦਾ ਸੀ ਤੇ ਸਾਡੀ ਇਹ 15 ਨੰਬਰ ਵਾਰਡ ਹੈ ਜਿਹੜਾ ਸਲਾਮਬਸਤੀ ਜਿਹਨੂੰ ਕਹਿੰਦੇ ਨੇ ਤੇ ਗਰੀਬ ਤਬਕੇ ਦੇ ਲੋਕ ਇਹਦੇ ਵਿੱਚ ਰਹਿੰਦੇ ਸੀ ਤੇ ਇੱਥੇ ਵੱਡਾ ਇਹ ਬਿਮਾਰੀਆਂ ਦਾ ਕਾਰਨ ਸੀ ਇਹ ਜਿਹੜੀ ਵਿਚ ਰਹਿਣਾ ਕਿਉਂਕਿ ਹਰ ਸਮਾਂ ਗੰਦ ਭਰਿਆ ਰਹਿੰਦਾ ਸੀ ਤੇ ਇਹਨਾਂ ਲੋਕਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਕਿ ਇਹਨੂੰ ਜਦਾ ਕਵਰ ਕਰ ਦਿੱਤਾ ਜਾਵੇ ਜਾਂ ਸਫਾਈ ਕਰ ਦਿੱਤੀ ਜਾਵੇ ਜੇ ਸਫਾਈ ਕਰਦੇ ਸੀ ਤਾਂ ਸਫਾਈ ਕੋਈ ਬਾਲੀ ਦੇਣ ਨਹੀਂ ਰਹਿੰਦੀ ਸੀ ਸੋ ਇੱਕ ਸਮੱਸਿਆ ਸੀ ਸ਼ਹਿਰ ਦੀ ਸਮੱਸਿਆ ਸੀ ਕੱਲੀ 15 ਨੰਬਰ ਵਾਰਡ ਤੱਕ ਨਹੀਂ ਕਿਉਂਕਿ ਇਹ ਇੱਕ ਮੁਕਮਾ ਅਗੇ ਕਰੀਬ 3 ਕਿਲੋਮੀਟਰ ਸ਼ਹਿਰ ਦੇ ਅੰਦਰ-ਅੰਦਰ ਕਈ ਚੰਗੀਆਂ ਕਲੋਨੀਆਂ ਦੇ ਬਿਜਲੀ ਵੀ ਲੰਘਦੀ ਸੀ ਸੋ ਅੱਜ ਅਸੀਂ ਇਸ ਡਿੱਟ ਡਰੇਨ ਨੂੰ ਕਵਰ ਕਰਨ ਦਾ ਲੋਕਾਂ ਨੂੰ ਰਾਹਤ ਦੇਣ ਦਾ ਅੱਜ ਇਹ ਕੰਮ ਸ਼ੁਰੂ ਕੀਤਾ ਹੈ 15 ਕਰੋੜ 15 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਡਰੇਨ ਹੈ ਜਿਹੜੀ ਪਾਈਪਾਂ ਦੇ ਰਾਹੀਂ 4.5 ਫੁੱਟ ਜਿਹੜਾ ਡਰੇਨ ਦੀਆਂ ਪਾਈਪਾਂ ਵੱਡੀਆਂ ਪਾਈਪਾਂ ਤੇ ਰਹਿਣਗੀਆਂ ਦੋ-ਦੋ ਪਾਈਪਾਂ ਪੈਰਨ ਲਈ ਤਾਂ ਕਿ ਕਿਸੇ ਵੀ ਹਾਲਾਂਕਿ ਇਹ ਜਿਹੜੀ ਡਰੇਨ ਦੀ ਚੌੜਾਈ ਦੇ ਮੁਤਾਬਕ ਦੋ ਇਸ ਲਈ ਪਾਈਆਂ ਨੇ ਕਿ ਜਿਹੜੇ ਹੜ੍ਹਾਂ ਦਾ ਵੀ ਪਾਣੀ ਆ ਜਾਵੇ ਤਾਂ ਕਿ ਦਿੱਕਤ ਨਾ ਹੋਵੇ ਸੋ ਇਹ 15 ਕਰੋੜ 15 ਲੱਖ ਦੀ ਲਾਗਤ ਹੈ ਜੀ ਤੇ 31 ਮਾਰਚ ਤੋਂ ਪਹਿਲਾਂ ਇਹਨੂੰ ਕੰਪਲੀਟ ਕੀਤਾ ਜਾਊਗਾ ਤੇ ਇਸ ਦੇ ਉੱਪਰਲੇ ਪਾਸੇ 22 ਫੁੱਟ ਜੋ ਇਸ ਦੀ ਚੌੜਾਈ ਹੈ ਉਸ ਚੌੜਾਈ ਦੇ ਵਿੱਚ ਦੋਨੇ ਪਾਸੇ ਰੇਲਿੰਗ ਲਾਈ ਜਾਊਗੀ ਤੇ ਵਿਚਾਲੇ ਜੋ 22 ਫੁੱਟ ਜਗ੍ਹਾ ਬਚ ਗਈ ਵਿਚਾਲੇ ਜਾਂ ਇੱਕ ਸਾਈਡ ਤੇ 8 ਤੋਂ 10 ਫੁੱਟ ਤੱਕ ਇੰਟਰਲੌਕ ਟਾਈਲਾਂ ਸਾਰੇ ਲੱਗਣਗੀਆਂ ਤੇ ਦਰਖਤ ਲੱਗਣਗੇ ਪੌਦੇ ਲੱਗਣਗੇ ਉਹ ਸਾਰਾ ਅਸੀਂ ਅਰੇਂਜਮੈਂਟ ਪਹਿਲਾਂ ਵਿੱਚ ਕੀਤਾ ਮੇਨਟੇਨੈਂਸ ਦਾ ਵੀ ਕੀਤਾ ਸੋ ਇੱਕ ਤਾਂ ਇਹ ਰਾਹਤ ਲੋਕਾਂ ਨੂੰ ਗੰਦਗੀ ਤੋਂ ਮਿਲ ਜੂਗੀ ਤੇ ਦੂਜਾ ਇੱਕ ਸੈਰਗਾਹ ਬਣ ਜੇਗੀ 3 ਕਿਲੋਮੀਟਰ ਦੀ ਲੋਕਾਂ ਨੂੰ ਸੈਰ ਕਰਨ ਦੇ ਲਈ ਵੀ ਇੱਕ ਵੱਡਾ ਸ਼ਹਿਰ ਦੇ ਵਿੱਚ ਜਿਹੜੀ ਜਗ੍ਹਾ ਨਹੀਂ ਸੀ ਕੋਈ ਉਹ ਵੀ ਬਣ ਜੇਗੀ ਸੋ ਪਹਿਲਾਂ ਅਸੀਂ ਇਹਨੂੰ ਹਰਿਮਾਨ ਮੰਦਿਰ ਤੱਕ ਲੈ ਕੇ ਗਏ ਸੀ ਫਿਰ ਅੱਗੇ ਜਿਹੜਾ ਸੱਚਾ ਸੋਧਾ ਉਹਨਾਂ ਦੀ ਮੰਗ ਸੀ ਫਿਰ ਅਸੀਂ ਹੋਰ ਅੱਗੇ ਲੈ ਕੇ ਗਏ ਆ ਸੋ ਹੁਣ 3 ਕਿਲੋਮੀਟਰ ਦਾ ਜਿਹੜਾ ਇਸ ਦੀ ਲੰਬਾਈ ਹੈ ਹਲਕੇ ਦੇ ਵਿੱਚ ਵੀ ਬਹੁਤ ਘੱਟ ਕੰਮ ਹੋ ਰਿਹਾ ਨਹੀਂ ਜੀ ਅਜਾ ਅਜਾ ਤੁਸੀਂ ਨਿਯਮਤ ਰੱਖਣੇ ਨੇ ਬਹੁਤ ਪੁਆਇੰਟ ਦੇ ਉਹਦੇ ਬਾਰੇ ਵੀ ਦੱਸੋ ਦੇਖੋ ਹਲਕੇ ਦੇ ਵਿੱਚ ਕੰਮ ਚੰਗੀ ਗੱਦਰ ਦੇ ਹੋ ਰਹੇ ਨੇ ਅੱਜ ਕਈ ਪੁਲ ਬਣਾਨੇ ਨੇ ਉਹਨਾਂ ਦਾ ਨਹੀਂ ਪੱਤਰ ਰੱਖਣਾ ਸੜਕ ਜਿਹੜੀ 18 ਫੁੱਟ ਚੌੜੀ ਕਰਨੀ ਹੈ ਕੋਟੜਾ ਆਲਮਪੁਰ ਅਲੀਸ਼ਰ ਇਹ ਲੰਬੇ ਸਮੇਂ ਤੋਂ ਮੰਗ ਸੀ ਉੱਥੇ ਜਦੋਂ ਆਲਮਪੁਰ ਤੋਂ ਅਲੀਸ਼ਰ ਨੂੰ ਜਾਣੇ ਤਾਂ ਸਿਰਫ ਸੜਕ ਨਾ ਚੌੜੀ ਹੋਣ ਕਰਕੇ ਇੱਥੇ ਬੱਸ ਨਹੀਂ ਜਾਂਦੀ ਕਿਉਂਕਿ ਬੱਸ ਦਾ ਉੱਤੇ ਦੂਜੇ ਪਾਸੇ ਸੜਕ ਦੇ ਕੋਈ ਇੰਪਾਰਮ ਨਹੀਂ ਸੀ ਕੁਝ ਨਹੀਂ ਸੀ ਸੋ ਉਹ ਅੱਜ ਅਸੀਂ 18 ਫੁੱਟ ਚੌੜੀ ਸ਼ੁਰੂ ਕਰਾ ਰਹੇ ਹਾਂ ਕੰਮ ਸੋ ਅੱਜ ਅੱਠ ਕੰਮ ਹੈ ਜਿਹੜੇ ਉਹ ਹਲਕੇ ਦੇ ਵਿੱਚ ਸ਼ੁਰੂ ਹੋ ਰਹੇ ਨੇ ਕੰਮਾਂ ਦੀ ਇੱਕ ਲੰਬੀ ਲਿਸਟ ਹੈ ਹਲਕੇ ਲਹਿਰੇ ਦੇ ਜਿਹੜੇ ਕੰਮ ਪਿਛਲੇ ਲੰਬੇ ਸਮੇਂ ਤੋਂ ਰੁਕੇ ਹੋਏ ਸੀ ਹੋ ਨਹੀਂ ਰਹੇ ਸੀ ਕਰਨਾ ਤਾਂ ਦੇਖੋ ਭਗਵਾਨ ਜੀ ਤੇ ਉਹ ਅਸੀਂ ਸਾਰੇ ਕਰ ਰਹੇ ਹਾਂ ਪੰਚਾਇਤ ਸਰਕ ਵਿੱਚ ਗ੍ਰੈਂਡ ਦੀ ਗੱਲ ਵੀ ਕਿਤੇ ਨਾ ਕਿ ਵਿਰੋਧੀ ਧਿਰਾਂ ਨੇ ਸੋਸ਼ਲ ਮੀਡੀਆ ਤੇ ਦੇਖਦੇ ਆ ਪੋਸਟਾਂ ਪੈਂਦੀਆਂ ਪਹਿਲਾਂ ਵੀ ਇਹਦੀ ਘੱਟ ਰਾਸ਼ੀ ਸੀਗੀ ਇਹ ਕੰਮ ਵਧਨ ਕਰਕੇ ਜਿਹਨੂੰ 15 ਕਰੋੜ ਤੋਂ ਉੱਪਰ ਦੱਸਿਆ ਸੀ ਪਹਿਲਾਂ ਮਰ ਫਿਰ 2 ਜਾਂ 3 ਕਰੋੜ ਦੇ ਕਰੀਬ ਦੱਸਿਆ ਜਾਂਦਾ ਸੀ ਕੰਮ ਹੋਣਾ ਜਿਹੜੇ ਲੋਕ 2-3 ਕਰੋੜ ਦੱਸਦੇ ਸੀ ਉਹਨਾਂ ਨੇ ਕਰਾਇਆ ਕਿਉਂ ਨਹੀਂ ਇਹ ਸਿਰਫ ਤੇ ਸਿਰਫ ਲੋਕਾਂ ਨੂੰ ਝੂਠੇ ਵਾਦੇ ਜੀ ਸੋਸ਼ਲ ਮੀਡੀਆ ਦੇ ਗੱਲਾਂ ਕਰਦੇ ਨੇ ਇੱਥੇ ਆਉਣਾ ਮੇਰੇ ਨਾਲ ਗੱਲ ਕਰਨ ਸਿਰਫ ਤੇ ਸਿਰਫ ਲੋਕਾਂ ਨਾਲ ਝੂਠੇ ਵਾਦੇ ਕੀਤੇਗੇ ਇਸ ਡਿੱਚ ਡਰੇਨ ਪਿੱਛੇ ਲੰਬੇ ਸਮੇਂ ਤੋਂ ਇਹਨਾਂ ਗਰੀਬ ਲੋਕਾਂ ਦੇ ਨਾਲ ਮਜ਼ਾਕ ਕੀਤਾ ਹੋਵੇ ਅੱਜ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਤਰ੍ਹਾਂ ਇਹ ਗੱਲਾਂ ਕਰਦੇ ਹੋਏ ਕੁਝ ਕਰ ਨਹੀਂ ਸਕਦੇ ਤਾਂ ਕਰਦੇ ਆ ਤੇ ਉੱਤੇ ਤੁਸੀਂ ਕਮੈਂਟ ਕਰਦੇ ਆ ਕਰੋ ਕੁਝ ਅੱਗੇ ਦੱਸੋ ਐਸਟੀਮੇਟ ਬਣੇ ਨੇ 2 ਕਰੋੜ ਦੀ ਸੀ 2 ਕਰੋੜ ਦੀ ਹੋਗੀ ਉਹ ਨਹੀਂ ਪਹਿਲਾਂ ਕਰਾਈ ਤੇ ਅਸੀਂ ਚੰਗੀ ਤਰ੍ਹਾਂ ਕੰਮ ਕਰਾ ਰਹੇ ਆ ਤਾਂ ਖੁਸ਼ੀ ਹੋਣੀ ਚਾਹੀਦੀ ਆ